ਅਨੇਕੀ ਵੱਡੇ ਵੱਡੇ ਚੌਕਰੀ ਸੀ ਉਹ ਜਮਿਨਾ ਸਾਰਿਆਂ ਆਪਣਾ ਦਿੱਤੀ ਹੋਈ ਇਰਾਸਤ ਬਾਬੇ ਨਾਨਕ ਦੀ ਜਿੰਨੇ ਮਹਾਂਪੁਰਖਾਂ ਲਈ ਗਿਆ ਕਾ ਤੁਹਾਡੇ ਵੱਲੋਂ ਵੀ ਰਾਹੇ ਕਿਉਂ ਰਿਚਿਆ ਗਿਆ ਸੀ ਕਿ ਕੀ ਕਰੇ ਮੁਸ਼ਕਲਾਵਤ ਸਾਧਨ ਆ ਰਹੀ ਹੈ ਦੇਖੋ ਸਵਾਲ ਇਹ ਹੈ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅਸੀਂ ਦਿੱਲੀ ਦੇ ਵਿੱਚ ਐਡਾ ਵੱਡਾ ਅੰਦੋਲਨ ਲੜ ਕੇ ਆਏ ਸਾਡੇ ਨਾਲ ਲਿਖਤੀ ਸਰਕਾਰ ਨੇ ਸਮਝੌਤਾ ਕੀਤਾ ਤੇ ਕੁਝ ਮੰਗਾਂ ਨੂੰ ਮੰਨ ਲੈਣ ਦਾ ਭਰੋਸਾ ਦਿੱਤਾ ਜੀ ਨਈ ਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ ਲਖੀਨਪੁਰ ਦੇ ਸ਼ਹੀਦਾਂ ਨੂੰ ਇਨਸਾਫ਼ ਦੇਵਾਂਗੇ ਸਾਡੇ ਕਿਸਾਨਾਂ ਦੇ ਜਿਹੜੇ ਮੁਕੱਦਮੇ ਉਹ ਵਾਪਸ ਲਾਵਾਂਗੇ ਬਿਜਲੀ ਸੋਧ ਬਿੱਲ ਨਹੀਂ ਲਾਵਾਂਗੇ ਤੇ ਬਹੁਤ ਸਾਰੀਆਂ ਗੱਲਾਂ ਮੰਨੀਆਂ ਸੀ ਲੇਕਿਨ ਉਹਨਾਂ ਨੂੰ ਜਿਉਂ ਦੀ ਤਿਉਂ ਅਜੇ ਉਵੇਂ ਖੜੀਆਂ ਨਹੀਂ ਇੱਕ ਤਾਂ ਉਹ ਸੀ ਦੂਜੀ ਵੱਡੀ ਗੱਲ ਆ ਕਿ ਤੁਸੀਂ ਦੇਖਿਆ ਹੈ ਕਿ ਭਾਰਤ ਸਰਕਾਰ ਆ ਫਰਵਰੀ ਚ ਸਾਡੀ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਨ ਲੱਗੀ ਹੈ ਅਗਰ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤਾਂ ਸੁਭਾਵਿਕ ਹੈ ਕਿ ਇੰਪੋਰਟ ਡਿਊਟੀ ਕਣਕ ਤੇ 40% ਹੈ ਅਗਰ 40% ਇੰਪੋਰਟ ਡਿਊਟੀ ਟੁੱਟ ਗਈ ਨਾਲੋਂ ਤਾਂ ਕਣਕ ਦਾ ਰੇਟ 800 ਰੁਪਿਆ ਨੀਅਰ ਅਬਾਊਟ ਘਟੂਗਾ ਅਗਰ 800 ਰੁਪਿਆ ਕਣਕ ਦਾ ਰੇਟ ਘਟਦਾ ਹੈ ਤਾਂ ਇਨਡਾਇਰੈਕਟ ਢੰਗ ਦੇ ਨਾਲ ਸਮਝ ਲਓ ਉਹੀ ਕਾਨੂੰਨ ਫੇਰ ਲਾਗੂ ਕਰਨ ਵਾਲੀ ਗੱਲ ਹੈ ਕਿ ਸਾਨੂੰ ਨੂੰ ਘਾਟਾ ਪੋਣਾ ਹੈ ਘਾਟਾ ਪਾ ਕੇ ਕਰਜ਼ਾਈ ਕਰਜ਼ਾਈ ਕਰਨਾ ਹੈ ਕਰਜ਼ਾਈ ਕਰਕੇ ਜ਼ਮੀਨਾਂ ਲੈਣੀਆਂ ਹੈ ਸੋ ਇਸ ਲਈ ਅੱਜ ਲੋੜ ਸਮਝਦੇ ਸੀਗੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਨਾਲ ਸਾਡੇ ਨਾਲ ਬੀਜੇਪੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਸੁਆਮੀਨਾਥ ਦੀ ਰਿਪੋਰਟ ਲਾਗੂ ਕਰਾਂਗੇ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ ਵਾਅਦੇ ਨੇ ਸਰਕਾਰਾਂ ਦੇ ਔਰ ਅੱਜ ਬੀਜੇਪੀ ਜਾਣ ਲੱਗੀ ਹੈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ-ਪਹਿਲਾਂ ਕੀਤੇ ਵਾਅਦੇ ਸਾਡੇ ਨਾਲ ਲਿਖਤੀ ਕੀਤੇ ਵਾਅਦੇ ਉਹਨਾਂ ਸਾਰਿਆਂ ਦੇ ਉੱਤੇ ਸਰਕਾਰ ਨੂੰ ਘੇਰਿਆ ਜਾਏ ਉਹਦੇ ਚੋ ਐਸਕੇਮ ਗੈਰ ਰਾਜਨੀਤਿਕ ਨੇ ਪ੍ਰੋਗਰਾਮ ਦਿੱਤਾ ਹੈ ਅਸੀਂ ਫਰਵਰੀ ਦੇ ਵਿੱਚ ਇੱਕ ਵੱਡਾ ਘੱਟ ਦਿੱਲੀ 'ਚ ਕਰਾਂਗੇ ਔਰ ਉਹ ਜਿਹੜਾ ਵੱਡਾ ਘੱਟ ਦਿੱਲੀ 'ਚ ਕਰਨਾ ਹੈ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਪੂਰੇ ਭਾਰਤ ਦੇ ਵਿੱਚ ਆ ਜਿਹੜੀਆਂ ਪੰਚਾਇਤਾਂ ਐ ਇਹਨਾਂ ਕਿਸਾਨ ਮਹਾਪੰਚਾਇਤਾਂ ਦੇ ਥਰੂ ਆਉਦੀ ਕਿਸਾਨੀ ਨੂੰ ਹਰ ਇੱਕ ਮੁਸ਼ਕਲ ਹਰ ਇੱਕ ਸਮੱਸਿਆ ਤੋਂ ਲੁਕਵੇਂ ਢੰਗ ਨਾਲ ਜਿਵੇਂ ਸਰਕਾਰ ਸਾਡੇ ਤੇ ਲਾਗੂ ਕਰ ਰਹੀ ਹੈ ਉਹਨਾਂ ਤੋਂ ਜਾਣੂ ਕਰਵਾਇਆ ਜਾਵੇ ਔਰ ਅਵੇਅਰਨੈਸ ਪੂਰੀ ਤਰ੍ਹਾਂ ਲਿਆ ਕੇ ਕਿਸਾਨਾਂ 'ਚ ਫਿਰ ਉਹ ਦੁਬਾਰਾ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇ ਉਹਦੇ ਤੋਂ ਅੱਜ ਚੌਥੀ ਪੰਚਾਇਤ ਆ ਸਾਡੀ ਪਹਿਲੀ ਸਾਡੀ ਐਮਪੀ ਦੇ ਵਿੱਚ ਹੋਈ ਆ ਫਿਰ 오ਡੀਸਾ ਹੋਈ ਆ ਅੱਜ ਕੱਲ ਸਾਡੇ ਤੇ ਲੁਧਿਆਣੇ ਦੇ ਵਿੱਚ ਹੋਈ ਆ ਲੁਧਿਆਣੇ ਏਰੀਆ ਚ ਅੱਜ ਇੱਥੇ ਮੋਗਜ ਹੋ ਰਹੀ ਆ ਇਸ ਤੋਂ ਅੱਗੇ ਸਾਡੀਆਂ ਤਿੰਨ ਪੰਚਾਇਤਾਂ ਕਰਨਾਟਕਾ ਕੇਰਲਾ ਤਾਮਿਲਨਾਡੂ ਹੋਣੀਆਂ ਫਿਰ ਬਿਹਾਰ ਚ ਹੋਣੀ ਆ ਉਸ ਤੋਂ ਬਾਅਦ ਰਾਜ ਹਰਿਆਣੇ ਚ ਹੋਣੀਆਂ ਸੋ ਸਾਰੀਆਂ ਪੰਚਾਇਤਾਂ ਹੋਣੀਆਂ ਨੇ ਇਹ ਉਸੇ ਪੰਨਾ ਦੀ ਨੜੀ ਦੇ ਵਿੱਚੋਂ ਇਹ ਇੱਕ ਵੱਡੀ ਪੰਚਾਇਤ ਰੱਖੀ ਗਈ ਆ ਜਿਹੜਾ ਕਿਸਾਨਾਂ ਨੂੰ ਜਾਗਰਤ ਕਰਨ ਦੇ ਨਾਲ-ਨਾਲ ਸਰਕਾਰਾਂ ਨੂੰ ਵੀ ਆਗਾ ਕਰਾਂਗੇ ਕਿ ਅਗਰ ਸਰਕਾਰ ਆਉਂਦੀ ਇਹਨਾਂ ਕਰਤੂਤਾਂ ਤੋਂ ਪਿੱਛੇ ਨਾ ਹਟੀ ਤਾਂ ਵੱਡੇ ਅੰਦੋਲਨ ਦੀ ਤਿਆਰੀ ਆ ਫਿਰ ਸਾਨੂੰ ਕਰਨੀ ਪੈਗੀ ਉਹਦੇ ਲਈ ਤਿਆਰੀ ਬੱਲੇਵਾਲ ਸਾਹਿਬ ਇਹ ਮਹਾ ਪੰਚਾਇਤਾਂ ਦਾ ਮਤਲਬ ਕਿਤੇ ਦੁਹਾਰਾ ਤਾਂ ਦਿੱਲੀ ਵਿੱਚ ਚੱਲ ਰਿਹਾ ਤਾਂ ਨਹੀਂ ਜੀ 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 ਮੈਂ ਪਹਿਲਾਂ ਹੀ ਆਪਣੀ ਗੱਲ 'ਚ ਇਹ ਗੱਲ ਕਹੀ ਆ ਕਿ ਸਾਡਾ ਤੇ ਪ੍ਰੋਗਰਾਮ ਬਣ ਚੁੱਕਿਆ ਅਸੀਂ ਫਰਵਰੀ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰ ਚੁੱਕੇ ਹਾਂ ਐਸਕੇਮ ਨਾਨ ਪੋਲੀਟিক্যাল ਪ੍ਰੋਗਰਾਮ ਦੇ ਚੁੱਕਿਆ ਔਰ ਉਸ ਤੋਂ ਵੀ ਵਾਹ ਮੈਂ ਤੁਹਾਨੂੰ ਦੱਸ ਦਿਆਂ ਐਸਕੇਮ ਨਾਨ ਪੋਲੀਟিক্যাল ਦੇ ਨਾਲ ਅੱਜ ਉੱਤਰੀ ਭਾਰ ਦੇ 18 ਕਿਸਾਨ ਜਥੇਬੰਦੀਆਂ ਹੋਰ ਵੀ ਜੁੜ ਚੁੱਕੀਆਂ ਨੇ ਔਰ ਇੱਕ ਵੱਡਾ ਮੋਰਚਾ ਲਾਉਣ ਦੀ ਤਿਆਰੀ ਚੱਲ ਰਹੀ ਹੈ ਲਾਵਾਂਗੇ ਗੱਲ ਨਹੀਂ ਬਣਦੀ ਜਿਆਦਾ ਜਮੂਨ ਲਾਈ ਗਈ ਹੈ ਤਮਾਮ ਜਿਹੜੇ ਵੱਡੇ ਲੀਡਰਸ ਨੇ ਗੈਰ ਰਾਜ ਦੇ ਅਧਿਖਸ਼ਕ ਸਰ ਸਾਹਿਬ ਜਿਹੜੀ ਤੁਹਾਡੇ ਤੋਂ ਮੋਚੇਣਗੇ ਕੀ ਕੀ ਮੰਗਾਂ ਨੇ ਤੇ ਨਾਲ ਦੀ ਨਾਲ ਕੀ ਰਣਨੀਤੀ ਅਗਲੀ ਪਾਣੀ ਦੇਖੋ ਜੀ ਜਿਹੜੀ ਸਾਡੀ ਇੰਡੀਆ ਦੀ ਕਮੇਟੀ ਆ ਸਾਡਾ ਫੈਸਲਾ ਹੋਇਆ ਸੀ ਕੁਸਾਨੀ ਨੂੰ ਬਚਾਉਣ ਬਾਬਤ ਟੋਟਲ ਭਾਰਤ ਦੇ ਵਿੱਚ ਜਿਹੜੀਆਂ ਅਸੀਂ ਮਹਾਪੰਚਾਇਤਾਂ ਕਰਾਉਣੀਆਂ ਜਿਹੜੀਆਂ ਦੋ ਜਿਹੜੀਆਂ ਮਹਾਪੰਚਾਇਤਾਂ ਸੀ ਉਹ ਬਾਹਰ ਦੇ ਸਟੇਟਾਂ 'ਚ ਹੋਊਗਾ ਤੇ ਜਿਹੜੀ ਕੱਲ ਮਹਾਪੰਚਾਇਤ ਸੀ ਸ਼ਹੀਦ ਕਰਤਾਰ ਸਿੰਘ ਸਰਾਭਾ ਉਹਦੇ ਪਿੰਡ ਸਰਾਭਾ ਵਿਖੇ ਬੀਕੇਓ ਜੀ ਸਿੱਧੂ ਪਰ ਏਕਤਾ ਜਿਹਨੇ ਪ੍ਰਧਾਨ ਢੱਲੇਵਾਲ ਜੀ ਨੇ ਇਹਨਾਂ ਨੇ ਕਰਵਾਈ ਆ ਤੇ ਅੱਜ ਜਿਹੜੀ ਮਹਾਪੰਚਾਇਤ ਆ ਦਾਣਾ ਮੰਡੀ ਜ਼ਿਲ੍ਹਾ ਮੋਗਾ ਵਿਖੇ ਬੀਕੇਯੂ ਖੋਸਾ ਵੱਲੋਂ ਕਰਾਈ ਗਈ ਆ ਜਿੱਥੇ ਇੱਕ ਅਸੀਂ ਕਿਸਾਨਾਂ ਨੂੰ ਲਾਂ ਬੰਦ ਕਰ ਲਈ ਔਰ ਕਿਸਾਨਾਂ ਨੂੰ ਦੱਸਣ ਲਈ ਕਿਉਂਕਿ ਜੇ ਅਸੀਂ ਸਰਕਾਰਾਂ ਦੀ ਗੱਲ ਕਰੀਏ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਹਰਿਆਣਾ ਸਰਕਾਰ ਹੋਵੇ ਜਿੰਨੀਆਂ ਵੀ ਰਾਜ ਸਰਕਾਰਾਂ ਹੋਣ ਤੇ ਚਾਹੇ ਕੇਂਦਰ ਸਰਕਾਰ ਹੋਵੇ ਸਾਨੂੰ ਜਿਹੜੀ ਲੜਾਈ ਆ ਕੇਵਲ ਤੇ ਕੇਵਲ ਕਿਸਾਨੀ ਬਚਾਉਣ ਨੂੰ ਕਿਸਾਨਾਂ ਨੂੰ ਆਪਣੇ ਮੋਢਿਆਂ ਤੇ ਲੜਨੀ ਪੈਣੀ ਆ ਤੇ ਅੱਜ ਲੜੀਏ ਤੇ ਤੇ ਕੱਲ ਲੜੀਏ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਜਿਹੜਾ ਸਾਡਾ ਦਿੱਲੀ ਦਾ ਪ੍ਰੋਗਰਾਮ ਆ ਉਹ ਫਰਵਰੀ 26 ਤੋਂ ਲੈ ਕੇ ਅਸੀਂ 27 ਤੋਂ 28 ਅਸੀਂ ਵੱਡਾ ਮੋਰਚਾ ਲਾਵਾਂਗੇ ਜਿਵੇਂ ਅੱਗੇ ਮੋਰਚਾ ਲੱਗਾ ਸੀ ਔਰ ਇਸ ਕਿਸਾਨ ਇਸ ਜਿਹੜੀ ਸਰਕਾਰ ਆ ਇਹ ਨੂੰ ਜਿਹੜੀ ਸੁੱਤੀ ਪਈ ਨੂੰ ਅਸੀਂ ਜਗਾਵਾਂਗੇ ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ ਜਦੋਂ 13 ਮਾਰਚ 2013 ਨੂੰ ਅਸੀਂ ਦਿੱਲੀ ਜੰਤਰ ਮੈਦਾਨ ਤੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ ਤੇ ਜੈਸ ਐਜੀਟੇਸ਼ਨ ਦੇ ਵਿੱਚ 13 ਤੋਂ ਲੈ ਕੇ 20 ਮਾਰਚ ਤੱਕ ਕੋਈ ਵੀ ਆਗੂ ਉੱਥੇ ਨਹੀਂ ਪਹੁੰਚਿਆ ਕਾਂਗਰਸ ਸਰਕਾਰ ਦਾ ਡਾਕਟਰ ਮਨਮੋਹ ਸਿੰਘ ਦੀ ਸਰਕਾਰ ਸੀ ਉੱਥੇ 20 ਮਾਰਚ ਨੂੰ 2013 ਨੂੰ ਰਾਜਨਾਥ ਸਿੰਘ ਆਇਆ ਸਾਡੀ ਸਟੇਜ ਤੇ ਉਹਨੇ ਸਟੇਜ ਤੋਂ ਆ ਕੇ ਅਨਾਉਂਸ ਕੀਤਾ ਸੀ ਸਾਡੀ ਸਰਕਾਰ ਬਣਾਓ ਸਾਡੀ ਸਰਕਾਰ ਬੰਧਿਆ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ ਇੱਥੇ ਹੀ ਬਸ ਨਹੀਂ ਸਰਕਾਰਾਂ ਕਿਸਾਨਾਂ ਦੇ ਕਾਰਜਾਂ ਤੇ ਲਖੀਰ ਫੇਰੀ ਜਾਊਗੀ ਔਰ ਅਸੀਂ ਉਸ ਗਲਤ ਚਾਸੇ ਦੇ ਵਿੱਚ ਆ ਲੈ ਕੇ ਅਸੀਂ ਹੱਥ ਖੜੇ ਕਰਕੇ ਵਿਸ਼ਵਾਸ ਦਾ ਕੇ ਕਾਂਗਰਸ ਸਰਕਾਰ ਨੂੰ ਕੁਰਸੀ ਤੋਂ ਪਰਾ ਕਰਤਾ ਤੇ ਅਸੀਂ ਮੋਦੀ ਸਰਕਾਰ ਬਣਾ ਬੈਠੇ ਪਰ ਜੇ ਐਸੇ ਮੋਦੀ ਸਰਕਾਰ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਤੁਹਾਨੂੰ ਪਤਾ ਕਿੱਡਾ ਵੱਡਾ ਛੁਰਾ ਮਾਰਿਆ ਤਿੰਨ ਕਾਨੂੰਨ ਬਣਾ ਕੇ ਜਿੱਥੇ ਸਾਨੂੰ ਜਰੂਰ ਜਦ ਕਰਨੀ ਪਈ ਦਿੱਲੀ ਬਾਰਡਰਾਂ ਦੇ ਉੱਤੇ ਲੜਾਈ ਕਰਨੀ ਪਈ ਜਿੱਥੇ ਟੋਟਲ ਪੰਜਾਬ ਦਾ ਹਵਾਮ ਹਰਿਆਣਾ ਦਾ ਹਰਾਮ ਤੇ ਬੱਚਿਆਂ ਤੋਂ ਲੈ ਕੇ ਬੁੱਢਿਆਂ ਸਾਡੀਆਂ ਮਾਈਆਂ ਤੱਕ ਜਿਹੜਾ ਉਸ ਹਵਾਮ ਨੇ ਲੜਾਈ ਲੜੀ ਜੈਸ ਲੜਾਈ ਦੇ ਵਿੱਚ 134 ਜਿਹੜੇ ਸਾਡੇ ਕਿਸਾਨ ਬੀਬੀਆਂ ਵੀਰ ਸ਼ਹੀਦ ਹੋਏ ਜਿਨ੍ਹਾਂ ਦੀ ਬਦੌਲਤ ਸਰਕਾਰ ਨੂੰ ਉਹ ਜਿਹੜਾ ਨਿਮਣਾ ਪਿਆ ਤੇ ਉੱਥੇ ਮੋਦੀ ਸਰਕਾਰ ਨੂੰ ਜਿਹੜੇ ਗੋਡੇ ਟੇਕਣੇ ਪਏ ਉਹ ਕਿਉਂ ਟੇਕਣੇ ਪਏ ਕਿ ਕਿਸਾਨਾਂ ਨੇ ਸ਼ਹੀਦੀਆਂ ਦਿੱਤੀਆਂ ਮੈਂ ਅੱਜ ਵੀ ਸਮਝਦਾ ਤੇ ਪੰਜਾਬ ਸਰਕਾਰ ਹੋਵੇ ਤੇ ਕੇਂਦਰ ਸਰਕਾਰ ਹੋਵੇ ਤੇ ਕਿਸਾਨਾਂ ਦੇ ਖੂਨ ਦੀ ਪਿਆਸੀ ਸਰਕਾਰ ਆ ਜਿੰਨਾ ਅੱਜ ਤੱਕ ਸਾਡੀਆਂ ਚਿੱਤਾਂ ਨਹੀਂ ਹੁੰਦੀਆਂ ਤੇ ਓਨੀ ਦੇਰ ਤੱਕ ਇਹ ਮੰਗਾ ਮੰਨਣ ਵਾਲੀ ਨਹੀਂ ਨਹੀਂ ਅਸੀਂ ਐ ਸਮਝ ਚ ਤੋਂ ਬਹੁਤ ਵੱਡਾ ਸਨਿਆ ਦੇਣਾ ਹੈ ਕਿਸਾਨਾਂ ਨੂੰ ਕਿਸਾਨ ਵੀਰੋ ਜੇ ਤੁਸੀਂ ਇਸ ਸਰਕਾਰ ਨੂੰ ਕੁਰਸੀ ਤੋਂ ਲਾਂਬੇ ਕਰਨਾ ਤੇ ਤੁਹਾਨੂੰ ਕੁਰਬਾਨੀ ਕਰਨੀ ਪੈਣੀ ਹੈ ਮਹਾ ਪੰਚਾਇਤ ਦਾ ਸਾਡਾ ਇਹੀ ਮੰਤਵ ਹੈ ਕਿਸਾਨਾਂ ਨੂੰ ਲਾਂਬੰਦ ਕਰ ਲਈ ਜਿਹੜੀਆਂ ਸਾਡੀਆਂ ਹਲੇ ਦੋ ਮਹਾ ਪੰਚਾਇਤਾਂ ਵੱਡੀਆਂ ਹੋ ਰਹਿੰਦੀਆਂ ਇੱਕ ਬਰਨਾਲੇ ਕੀਤੀ ਜਾਊਗੀ ਇੱਕ ਦਵਾਬੇ ਕੀਤੀ ਜਾਊਗੀ ਔਰ ਇਸ ਸਰਕਾਰ ਦਾ ਜਿਹੜਾ ਨੰਗਾ ਚਿਹਰਾ ਤੇ ਭ੍ਰਿਸ਼ਟ ਚਿਹਰਾ ਉਹ ਮੂਹਰੇ ਲਿਆਂਦਾ ਜਾਊਗਾ ਮਾਰਚ ਵਿੱਚ ਜਿਹੜਾ ਦਿੱਲੀ ਮੋਰਚਾ ਕਰਨ ਜਾ ਰਹੇ ਇੱਕ ਦਿਨ ਦਾ ਮੋਰਚਾ ਹੋਊਗਾ ਇਹ ਦੇਖੋ ਜੀ ਇਹ ਮੋਰਚਾ ਅਸੀਂ ਜਿੰਨੀ ਚਿਰ ਸਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ ਅਸੀਂ ਤੇਲ-ਬਾਲ ਕੇ ਜਾਣਾ ਵਾਪਸ ਮੁੜਾਂਗੇ ਜਿਵੇਂ ਅੱਗੇ ਲਾਇਆ ਸੀ ਉਵੇਂ ਹੀ ਲਾਵਾਂਗੇ ਪੱਕਾ ਮੋਰਚਾ ਪੱਕਾ ਮੋਰਚਾ ਲਾਵਾਂਗੇ ਕੋਈ ਮੀਟਿੰਗ ਹੋ ਸਰਕਾਰ ਨਾਲ ਕੋਈ ਇੰਦਾਂ ਨਾਲ ਕਿਸੇ ਨਾਲ ਦੇਖੋ ਹਲੇ ਸਾਨੂੰ ਕੋਈ ਮੀਟਿੰਗ ਨਹੀਂ ਅਸੀਂ ਪੰਜਾਬ ਸਰਕਾਰ ਨਾਲ ਤਾਂ 20 ਮੀਟਿੰਗਾਂ ਕਰ ਚੁੱਕੇ ਹਾਂ ਇੱਕ ਵੀ ਮੰਗ ਪੂਰੀ ਨਹੀਂ ਹੋਈ ਸਾਡੇ ਸਾਡੇ ਲਾਰਿਆਂ ਤੋਂ ਬਿਨਾ ਜਿਵੇਂ ਅੱਜ ਗੱਲ ਕਰਾਂ ਜਿੱਥੇ ਨਸ਼ਿਆਂ ਦਾ ਦੌਰ ਚੱਲ ਰਿਹਾ ਅੱਜ 1 ਘੰਟੇ ਦੇ ਵਿੱਚ 3 ਨੌਜਵਾਨ ਜਿਹੜੇ ਇਹ ਓਵਰਡੋਜ਼ ਲੈ ਕੇ ਨੱਚੇ ਦੀ ਭੇਡ ਚੜ ਜਾਂਦੇ ਨੇ ਤੇ ਜੇ ਮੈਂ ਭਾਰਤ ਦੀ ਗੱਲ ਕਰਾਂ ਤੇ 5 ਕਿਸਾਨ ਘਰੇਟੇ ਦੇ ਵਿੱਚ ਸੂਏ ਸੈਡ ਕਰ ਜਾਂਦੇ ਨੇ ਇਹ ਸਰਕਾਰਾਂ ਦੀ ਨੀਤੀ ਆ ਕਿ ਇਹਨਾਂ ਨੂੰ ਗਰੀਬ ਕਰਕੇ ਇਹਨਾਂ ਦੇ ਹੱਥ ਵਿੱਚ ਠੂਠਾ ਫੜਾ ਦਿਓ ਤਾਂ ਜੋ ਕਿ ਸਾਡੀ ਜਿਹੜੀ ਸਰਕਾਰ ਸਦਾ ਚੱਲੀ ਜਾਊਗੀ ਜਿਵੇਂ ਇਹਦਾਂ ਕਰਦੀ ਰਹੀ ਚੱਲੀ ਸੀ ਔਰ ਇਹਨਾਂ ਦਾ ਭਲੇਖਾ ਅਸੀਂ ਇਹ ਸਾਰੇ ਕਿਸਾਨ ਲਾਂਬੰਦ ਕਰਕੇ ਕੱਢਾਂਗੇ